SultanpurLodhi ਦੇ ਪਿੰਡ ਜੱਬੋਵਾਲ ਦੇ ਵਿੱਚ ਦੋ ਧਿਰਾਂ ਵਿਚਾਲੇ ਮਾਮੂਲੀ ਗੱਲ ਨੂੰ ਲੈ ਕੇ ਹਿੰਸਕ ਝੜਪ ਹੋ ਗਈ। ਲੜਾਈ ਦੌਰਾਨ ਤਲਵਾਰਾਂ, ਡਾਂਗਾਂ, ਇੱਟਾਂ, ਰੋੜੇ ਵੀ ਚੱਲੇ। ਘਟਨਾ ਦੀ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਹੀ ਹੈ। ਇਸ ਝੜਪ ਦੇ ਦੌਰਾਨ ਚਾਰ ਔਰਤਾਂ ਤੇ ਇੱਕ ਵਿਅਕਤੀ ਜ਼ਖਮੀ ਹੋਇਆ ਹੈ, ਜਿਨ੍ਹਾਂ ਨੂੰ ਇਲਾਜ ਦੇ ਲਈ ਸਿਵਲ ਹਸਪਤਾਲ SultanpurLodhi ਦਾਖਲ ਕਰਵਾਇਆ ਗਿਆ ਹੈ। ਜਾਣਕਾਰੀ ਦਿੰਦੇ ਹੋਏ ਗੁਰਦੇਵ ਸਿੰਘ ਵਾਸੀ ਜੱਬੋਵਾਲ ਨੇ ਦੱਸਿਆ ਕਿ ਉਹਨਾਂ ਦੇ ਪਰਿਵਾਰ ਨੂੰ ਸਰਕਾਰ ਦੇ ਵੱਲੋਂ ਪੰਜ ਮਰਲੇ ਦਾ ਪਲਾਟ ਅਲੋਟ ਕੀਤਾ ਗਿਆ ਸੀ, ਜਿਸ ਤੇ ਦੂਜੀ ਧਿਰ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਹੁਣ ਜਦੋਂ ਉਹ ਆਪਣੇ ਪਲਾਟ ਵਿੱਚ ਸਮਾਨ ਰੱਖਣ ਗਏ ਤਾਂ ਦੂਜੀ ਧਿਰ ਨੇ ਉਹਨਾਂ ਤੇ ਤੇਜ਼ਧਾਰ ਹਥਿਆਰਾਂ ਨਾਲ ਹਮਲਾ ਕਰ ਦਿੱਤਾ।
ਸਾਡੇ ਨਾਲ ਘਟਨਾ ਇਹ ਵਰਤੀ ਆ, ਸਾਡਾ ਉੱਥੇ ਪਲਾਟ ਆ, ਅਸੀਂ ਉੱਥੇ ਬਾਲਣ ਲਾਉਣ ਗਏ, ਸਿੱਟਣਾ ਤਾਂ ਹੈਗਾ ਸੀ, ਬਾਲਣ ਲਿਆਂਦਾ ਸੀ ਬਾਹਰੋਂ ਮੈਂ ਤਾਂ ਬੁੜਾ, ਤੇ ਡੰਗ ਮਾਰਨ ਡੈ ਪਏ। ਸਾਡਾ ਹੱਥ ਖਾਲੀ ਸੀਗੇ ਤੇ ਇਹਨਾਂ ਦੀ ਮਿਥੀ ਹੋਈ ਸੀ। ਅੰਦਰ ਬੰਦੇ ਬੁੜੀਆਂ ਵਾੜੇ ਹੋਏ ਸੀ ਤਿੰਨਾਂ ਘਰਾਂ ਦੇ, ਤੇ ਕਹਿੰਦੇ ਵੀ ਸਾਡੇ ਪਲਾਟ ਤਿੰਨ ਪੰਜ ਛੇ ਜਿਹੜੇ ਆ ਇਹ ਰੱਦ ਕੀਤੇ ਹੋਏ ਆ, ਜਿਹੜੇ ਮੋਹਰਲੇ ਆ।
ਨਹੀਂ, ਤੁਹਾਨੂੰ ਪਲਾਟ ਕੋਈ ਸਰਕਾਰ ਨੇ ਉਪਲਬਧ?
ਹਾਂਜੀ, ਸਰਕਾਰ ਨੇ ਪਾਈ ਸੀ ਸਾਨੂੰ।
ਤੇ ਹੁਣ ਕਿੰਨੇ ਕੋਈ ਤੁਹਾਡੇ ਨਾਲ ਉਹਨਾਂ ਕੁੱਟਮਾਰ ਕੀਤੀ ਆ ਕੇ?
ਸਾਡੇ ਤਿੰਨ ਕੁ ਦਾ ਟਾਈਮ, ਹਾਂ।
ਤੇ ਕਿੰਨੇ ਜਣੇ ਤੁਸੀਂ ਜ਼ਖਮੀ ਹੋਏ?
ਅਸੀਂ ਤਿੰਨ ਜਣੇ,
ਕੌਣ ਕੌਣ ਜ਼ਖਮੀ ਹੋਇਆ?
ਇੱਕ ਨੀਲਮ, ਇੱਕ ਮੈਂ, ਇੱਕ ਬੁੜਾ।
ਉਹਨਾਂ ਕੋਲ ਕੋਈ ਹਥਿਆਰ ਹਥਿਊਰ ਵੀ ਜਦੋਂ ਉਹਨਾਂ ਨੇ ਹਮਲਾ ਕੀਤਾ?
ਡਾਂਗਾਂ ਸੀਗੀਆਂ ਦਿੱਤੀਆਂ ਹੋਈਆਂ, ਪਰਾਲੀ ਲਾਈ ਹੋਈ ਆ, ਕਿਤੇ ਵਿੱਚ ਦਿੱਤੀਆਂ ਹੋਈਆਂ ਸੀ ਪਹਿਲਾਂ ਹੀ। ਹਾਂ, ਤੇ ਸਾਡੀ ਕੰਧ ਢਾਹ ਕੇ ਮੋਹਰਲੀ ਜਿਹੜੀ ਨੀਂਹ ਭਰੀ ਹੋਈ ਸੀ ਤੇ ਇੱਟਾਂ ਲੱਗ ਪਏ ਮਾਰਨ ਖੜਿਆਂ ਦੇ। ਅਸੀਂ ਪੁਲਿਸ ਤੋਂ ਮੰਗ ਇਹ ਕਰਦੇ ਹਾਂ ਵੀ ਸਾਨੂੰ ਇੱਕ ਸਾਡਾ ਰਸਤਾ ਰੋਕਦੀ ਏ, ਵਿੱਚ ਕਦੀ ਗਾਂ ਬੰਨ੍ਹ ਦਿੰਦੀ, ਕਦੀ ਮੱਝ ਬੰਨ੍ਹ ਦਿੰਦੀ। ਸਾਡਾ ਘਰ ਜਿਹੜੀ ਮੇਰੀ ਉੱਥੇ ਨੂੰਹ ਵੱਸਦੀ ਆ, ਉਹਦਾ ਗਾੜੀ ਆ, ਤਾਂ ਸਾਨੂੰ ਜਾਣਾ ਤਾਂ ਪੈਂਦਾ। ਅਸੀਂ ਇਹਨਾਂ ਦੀਆਂ ਜ਼ਮਾਨਤਾਂ ਕਰਾਉਣੀਆਂ ਚਾਹੁੰਦੇ ਹਾਂ। ਰੋਜ਼ ਅਸੀਂ ਲੜਾਈ ਨਹੀਂ ਕਰਨੀ, ਅਸੀਂ ਬੁੱਢੇ ਠੇਰੇ ਹਾਂ। ਹਾਂ, ਪਰਚੇ ਪਾਉਣੇ ਇਹਨਾਂ।
ਪਿੰਡ ਜੱਬੋਵਾਲ 'ਚ ਘਟਨਾ ਵਾਪਰੀ ਆ। ਜਿੱਦਾਂ ਜੀ ਸਾਨੂੰ ਪੰਚਾਇਤ ਨੇ ਥਾਂ ਦਿੱਤਾ ਸੀ, ਸਰਕਾਰੀ ਥਾਂ ਪਲਾਟ ਮਿਲੇ ਹੋਏ ਆ, ਉਹਦੇ ਬਾਰੇ ਜਿੱਦਾਂ ਸੀ ਇਹਨਾਂ ਨੇ ਵਿੱਚ ਆਪਦਾ ਸਮਾਨ ਸਿੱਟਿਆ ਹੋਇਆ ਜੀ, ਇਹ ਚੱਕਦੇ ਨਹੀਂ ਸੀ। ਅਸੀਂ ਵੀ ਆਪਦਾ ਬਾਲਣ ਲੈ ਕੇ ਗਏ ਆ ਜੀ, ਬਾਲਣ ਉੱਥੇ ਲਾਉਣ ਲੱਗੇ ਆ ਤੇ ਸਾਰਾ ਟੱਬਰ ਜੀ ਡਾਂਗਾ ਲੈ ਕੇ, ਤੇਜ਼ ਹਥਿਆਰ ਲੈ ਕੇ ਉੱਥੇ ਖੜੇ ਸੀਗੇ ਜੀ।
ਕੌਣ ਕੌਣ ਵੇ?
ਕਾਲਾ ਦਰਸ਼ਨ ਸਿੰਘ ਜੀ, ਮੰਨਾ ਤੇ ਰਾਜੂ ਜੀ ਤੇ ਨੋਨੀ, ਗੁਰਮੇਜ ਸਿੰਘ ਉਹਦੇ ਘਰ ਦੀ ਤੇ ਇਹ ਗੋਪੀ ਦੇ ਘਰ ਦੀ ਜੀ, ਚਿੱਟਾ, ਸਾਰੇ ਜਣੇ ਸੀ ਜੀ। ਸਾਰੇ ਤੇਜ਼ ਹਥਿਆਰਾਂ ਨਾਲ ਹਮਲਾ ਕਰਦੇ ਸੀ। ਡਾਂਗਾ ਸੋਟੇ ਵੀ ਉੱਥੇ ਫੜੇ ਜੀ, ਇੱਟਾਂ ਨਾਲ ਵੀ ਹਮ- ਹਮਲਾ ਕੀਤਾ ਇਹਨਾਂ ਨੇ ਜੀ। ਸਾਡੇ ਗੇਟ ਵਿੱਚ ਮਾਰੀਆਂ ਇੱਟਾਂ। ਬਾਅਦ ਚ ਲਾਸਟ ਜਾ ਕੇ ਜਿੱਦਾਂ ਜੀ ਸਾਡੇ ਬਜ਼ੁਰਗ ਨੂੰ ਵੀ ਅੰਦਰ ਜਾ ਕੇ ਢਾਇਆ ਇਹਨਾਂ ਨੇ, ਅੰਦਰ ਜਾ ਕੇ ਡਾਂਗਾ ਮਾਰੀਆਂ, ਇੱਦਾਂ ਕੀਤਾ ਜੀ। ਬਾਅਦ ਚ ਜ- ਸਾਡੇ ਜੀ ਤਿੰਨ ਜ਼ਖਮੀ ਹੋਏ ਆ ਜੀ ਜਿੱਦਾਂ।
ਕਿੰਨੇ ਜਣੇ ਜ਼ਖਮੀ ਹੋਏ ਤੁਹਾਡੇ? ਇਹਨਾਂ।
ਉਹ ਤੇਜ਼ ਤਾਂ ਹਥਿਆਰ ਹਥਿਊਰ ਵੀ ਸੀ ਕੋਈ?
ਹਾਂਜੀ, ਹਥਿਆਰ ਹੈਗਾ ਸੀ ਜੀ, ਮੁੰਡੇ ਕੋਲ, ਮੰਨੇ ਕੋਲ ਸੀਗਾ ਜੀ, ਦਾਤਰ ਸੀਗਾ ਇਹਦੇ ਕੋਲ ਜੀ। ਜਿੱਦਾਂ ਇਹ ਦਾਤਰ ਲੈ ਕੇ ਆਇਆ ਵੀ ਆ ਅੰਦਰ।
ਕੌਣ ਕੌਣ ਜ਼ਖਮੀ ਹੋਇਆ?
ਤਾਂ ਜ਼ਖਮੀ ਜਿੱਦਾਂ ਜੀ ਮੇਰਾ ਪਿਓ ਮੇਰਾ ਜੀ ਹੋਇਆ, ਮੇਰੀ ਮਾਤਾ ਜੀ ਹੋਇਆ, ਮੇਰੀ ਭਤੀਜੀ ਨੂੰ ਬਾਅਦ ਚ ਇਹਨਾਂ ਨੇ ਲਾਸਟ ਜਦੋਂ ਲੜਾਈ ਖਤਮ ਹੋਣ ਲੱਗਿਆ, ਅਸੀਂ ਅੰਦਰ ਵੜ ਗਏ। ਬਾਅਦ 'ਚ ਸਾਡੀ ਭਤੀਜੀ ਆਈ ਆ ਸਕੂਟਰੀ ਤੇ, ਉਹ ਅੰਦਰ ਵੜਨ ਲੱਗੀ ਆ ਜੀ। ਇਹਨਾਂ ਨੇ ਫੇਰ ਜਿੱਦਾਂ ਜੀ ਉੱਤੇ ਹਮਲਾ ਕਰ ਦਿੱਤਾ, ਇਹਨਾਂ ਨੇ ਡਾਂਗਾਂ ਚਲਾਈਆਂ ਉਹਦੇ ਤੇ।
ਕੋਈ ਤੁਹਾਡੇ ਕੋਲ ਵੀਡੀਓ ਵੀ ਬਣੀ ਮੌਕੇ ਦੀ?
ਹਾਂਜੀ ਹਾਂਜੀ, ਮੌਕੇ ਦੀਆਂ ਵੀਡੀਓ ਬਣੀਆਂ ਹੋਈਆਂ ਸਾਡੇ ਕੋਲ ਜੀ। ਉਹ ਗੁੜੀਆ ਦੀ ਵੀ ਵੀਡੀਓ ਬਣਾਈ ਹੋਈ ਆ ਜੀ, ਜਿੱਦਾਂ ਉਹਦੇ ਡਾਂਗਾ ਡੂੰਗਾ ਮਾਰਦੇ ਆ, ਸੋਟੇ ਮਾਰਦੇ ਆ।
ਹੁਣ ਮੰਗ ਕੀ ਹੈ ਤੁਹਾਡੀ?
ਹੁਣ ਸਾਡੀ ਇਹੋ ਹੀ ਮੰਗ ਆ ਜੀ ਪ੍ਰਸ਼ਾਸਨ ਆ ਕੇ ਵੀ ਇਹਨਾਂ ਦੇ ਪਰਚਾ ਕੀਤਾ ਜਾਵੇ, ਇਹਨਾਂ ਨੂੰ ਅੰਦਰ ਕੀਤਾ ਜਾਵੇ।
ਉਧਰ ਦੂਸਰੀ ਧਿਰ ਦੇ ਵੱਲੋਂ ਸਰਬਜੀਤ ਕੌਰ ਤੇ ਊਸ਼ਾ ਰਾਣੀ ਨੇ ਆਪਣੇ ਤੇ ਲੱਗੇ ਦੋਸ਼ਾਂ ਨੂੰ ਝੂਠਾ ਤੇ ਬੇਬੁਨਿਆਦ ਦੱਸਿਆ ਤੇ ਆਪਣਾ ਪੱਖ ਰੱਖਿਆ।
ਤੇ ਉਹ ਆਣ ਕੇ ਜੀ ਟਰਾਲੀ ਬਾਲਣ ਦੀ ਲੈ ਕੇ ਆਏ। ਉਹਨਾਂ ਨੇ ਸਾਡੇ ਘਰੇ ਆਣ ਕੇ ਸੋਟੇ ਚਲਾਏ ਅਤੇ ਨਾਲ ਇੱਟਾਂ ਚਲਾਈਆਂ। ਉਹਨਾਂ ਦੇ ਜੀ ਅੱਠ ਦਸ ਜਾਣੇ ਬੰਦੇ ਸੀ, ਨਾਲ ਉਹਨਾਂ ਦੇ ਨਾਲ ਚਾਰ ਪੰਜ ਲੇਡੀਜ਼ ਸੀ। ਉਹਨਾਂ ਨੇ ਉਹਨੇ ਗੁਰਦੇਵ ਸਿੰਘ ਨੇ ਆਣ ਕੇ ਮੇਰੇ ਸਿਰ 'ਚ ਜੀ ਸੋਟਾ ਮਾਰਿਆ ਅਤੇ ਨਾਲੇ ਉਹਨਾਂ ਦੇ ਬੇਟੇ ਨੇ ਮਾਰਿਆ ਅਤੇ ਨਾਲੇ ਉਹਨਾਂ ਦੀ ਵਾਈਫ ਸੀ ਨਾਲ, ਹਾਂਜੀ, ਸਰਬਜੀਤ ਕੌਰ ਉਹਨਾਂ ਦਾ ਨਾਂ ਵਾ, ਅਤੇ ਨਾਲ ਇੱਕ ਬਲਜਿੰਦਰ ਵਾ, ਉਹਨਾਂ ਦੇ ਹਸਬੈਂਡ ਦਾ ਨਾਂ ਜੀ ਤਰਸੇਮ ਸਿੰਘ ਵਾ, ਉਹਨਾਂ ਦੀ ਸੱਸ ਜੀ ਬੰਸੋ ਵਾ।
ਤੇ ਭਾਅ ਜੀ ਉਹਨਾਂ ਨੇ ਨਾਮ ਦੇ ਮੁੰਡੇ ਸੱਦੇ ਹੋਏ, ਉਹਦਾ ਮੁੰਡੇ ਦਾ ਨਾਂ ਹੈਗਾ ਇਕਬਾਲ ਸਿੰਘ ਤੇ ਉਹਦੇ ਫਾਦਰ ਦਾ ਨਾਮ ਹੈਗਾ ਵਾ ਲਾਭਾ ਸਿੰਘ, ਮਾਂ ਦਾ ਹੈਗਾ ਨਾਂ ਜੀ ਪੰਮੀ। ਤੇ ਜੀ ਉਹਨਾਂ ਨੇ ਹੈ ਨਾ ਆਪਦਾ ਜਵਾਈ ਵੀ ਸੱਦਿਆ ਹੋਇਆ ਸੀ ਤੇ ਇਹਨਾਂ ਨੇ ਸਾਰਿਆਂ ਨੇ ਸਾਡੇ 'ਤੇ ਅਟੈਕ ਕੀਤਾ ਵਾ ਇਹਨਾਂ ਨੇ।
ਨਹੀਂ, ਕੀ ਕਾਰਨ ਲੜਾਈ ਹੋਣ ਦਾ ਕਾਰਨ?
ਇਨ ਇਹ ਲੜਾਈ, ਹਾਂਜੀ, ਇਹ ਲੜਾਈ ਕਰਦੇ ਸੀ ਸਾਡੇ ਨਾਲ ਆਣ ਕੇ ਸਾਰੇ ਜਣੇ।
ਤੇ ਕੋਈ ਪੁਰਾਣੀ ਰੰਜਿਸ਼ ਵੀ ਹੈਗੀ ਤੁਹਾਡੀ ਉਹਨਾਂ ਨਾਲ ਜਾਂ ਕੋਈ?
ਨਹੀਂ ਜੀ, ਸਾਡੀ ਨਹੀਂ ਉਹਨਾਂ ਨਾਲ ਕੋਈ ਵੀ ਰੰਜਿਸ਼ ਹੈਗੀ।
ਲੜਾਈ ਜ਼ਖਮ ਹੋਈ ਕਿਸ ਕਾਰਨ ਤੁਹਾਡੀ?
ਇਹ ਅਸੀਂ ਇਹਨਾਂ ਨੂੰ ਕਿਹਾ, ਇਹਨਾਂ ਨੇ ਸਾਡੇ ਗੇਟ ਮੂਹਰੇ ਟਰਾਲੀ ਲਾ ਤੀ। ਅਸੀਂ ਕਿਹਾ ਤੁਸੀਂ ਟਰਾਲੀ ਆਪਦੀ ਹਟਾ ਲਓ ਤੇ ਇਹ ਕਹਿੰਦੇ ਅਸੀਂ ਨਹੀਂ ਹਟਾਉਣੀ। ਇੱਦੋਂ ਜੀ ਲੜਾਈ ਵੱਧ ਗਈ। ਮੇਰੇ ਕੋਈ ਸੀ ਸਾਡੇ ਘਰੇ ਤਾਂ ਪਤਾ ਇਹ ਅਸੀਂ ਲੇਡੀਜ਼ ਸੀ ਤੇ ਇਹਨਾਂ ਨੇ ਲੇਡੀਜ਼ਾਂ 'ਤੇ ਆਣ ਕੇ ਵਾਰ ਕਰ।
ਉਹਨਾਂ ਦਾ ਦੋਸ਼ ਹੈ ਕਿ ਤੁਸੀਂ ਉਹਨਾਂ ਜਗ੍ਹਾ ਤੇ ਜਿਹੜਾ ਆਪਣਾ ਬਾਲਣ ਰੱਖਿਆ ਪਿਆ ਕੋਈ ਇਹੋ ਜਿਹਾ।
ਉਹ ਉਹ ਕਿਸੇ ਦਾ ਵੀ ਨਹੀਂ ਗਾ ਪਲਾਟ, ਉਹ ਪਲਾਟ ਰੱਦ ਹੋਏ ਪਏ ਆ। ਉਹ ਜਾਣੀ ਕਿ ਅਸੀਂ ਕਰਨ- ਕਰਨੌਲੀਆਂ 'ਚ ਰਹਿੰਦੇ ਹਾਂ ਤਾਂ ਕਰਨੌਲੀਆਂ ਵਾਲੇ ਵਰਤਦੇ ਆ, ਇਹ ਕਹਿੰਦੇ ਅਸੀਂ ਵਰਤਣਾ ਬਸ।
ਨਹੀਂ, ਉਹ ਕਹਿ ਰਹੇ ਕਿ ਹੁਣ ਸਰਕਾਰ ਨੇ ਜਿਹੜੇ ਲਿਖ ਕੇ ਦਿੱਤਾ ਵਾ ਕੋਈ।
ਸਰਪੰਚ ਕਹਿੰਦਾ ਮੈਂ ਕਿਸੇ ਨੂੰ ਨਹੀਂ ਗਾ ਦਿੱਤਾ।
ਅੱਛਾ, ਇਹ ਕਿਸੇ ਨੂੰ ਦਿੱਤਾ?
ਹਾਂ, ਉਹ ਕਹਿੰਦਾ ਮੈਂ ਕਿਸੇ ਨੂੰ ਨਹੀਂ ਦਿੱਤਾ, ਉਹ ਮੁੱਕਰ ਗਏ ਆ। ਕਹਿੰਦੇ ਮੈਂ ਕੱਲ੍ਹ ਕਿਸੇ ਨੂੰ ਨਹੀਂ ਕਿਹਾ, ਭਾਵੇਂ ਜਿੱਦਾਂ ਮਰਜ਼ੀ ਜਾ ਕੇ ਸਾਡੇ ਪਿੰਡੋਂ ਜਾ ਕੇ ਪੁੱਛੋ। ਉਹ ਕਹਿੰਦਾ ਮੈਂ ਕਿਸੇ ਨੂੰ ਨਹੀਂ ਕਿਹਾ ਵੀ ਜਾ ਕੇ ਪਲਾਟ ਰੱਖੋ, ਕਹਿੰਦਾ ਇਹ ਝੂਠਾ ਇਲਜ਼ਾਮ ਲਾਉਂਦੇ ਆ ਸਾਡੇ
ਕਿੰਨੇ ਜਣੇ ਨੇ ਤੁਹਾਡੇ ਤੇ ਹਮਲਾ ਕੀਤਾ ਵਾ?
ਤੇ। ਇਹ ਹੈਗੇ ਸੀ ਦਸ ਬਾਰਾਂ ਜਣੇ ਜੀ ਤੇ ਇਹਨਾਂ ਨੇ ਲਾਂਭਲੇ ਮੁੰਡੇ ਵੀ ਸੱਦੇ ਹੋਏ ਸੀ।
ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਹਾਂਜੀ, ਅਸੀਂ ਕਹਿੰਦੇ ਸਾਨੂੰ ਇਨਸਾਫ ਚਾਹੀਦਾ ਬਸ ਇਸ ਗੱਲ ਦਾ ਵੀ ਗਾਂਹ ਤੋਂ ਨਾ ਸਾਡੇ ਨਾਲ ਇਹ ਘਟਨਾ ਵਾਪਰੇ।
ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ। Bureau report, A B P Sanjha.